ਕੱਲ ਹਾਦਸਾ ਹੋਇਆ, ਕਿੰਨੇ ਕੁ ਜ਼ਖਮੀ ਹੋਏ ਨੇ ਔਰ ਪੁਲਿਸ ਦੀ ਤਰਫੋਂ ਇਹ ਕਿਹਾ ਜਾ ਰਿਹਾ ਕਿ ਦੋਨੋਂ ਧਿਰਾਂ ਦੇ ਉੱਪਰ ਪਰਚਾ ਕੀਤਾ ਜਾਏਗਾ, ਇਸ ਚੀਜ਼ ਨੂੰ ਕੀ ਦੇਖਦੇ ਹੋ ਜੀ?
ਗੱਲ ਇਹ ਹੈ ਕਿ ਜਿਹੜਾ ਪੁਲਿਸ ਪ੍ਰਸ਼ਾਸਨ ਦਾ ਜਿਹੜਾ ਰੋਲ ਸੀ ਕੱਲ੍ਹ, ਉਹ ਸਾਰਿਆਂ ਨੇ ਦੇਖਿਆ ਵੀ ਬਹੁਤ ਨਿਕੰਮਾ ਜਿਹੜਾ ਰੋਲ ਇਹਨਾਂ ਨੇ ਜਿਹੜਾ ਕਿ ਕੀਤਾ। ਔਰ 11 ਵਜੇ ਐਸਐਚਓ ਸਿਟੀ ਮੇਰੇ ਘਰੇ ਆ ਗਏ ਔਰ ਘਰੇ ਆਣ ਕੇ ਇਹ ਗੱਲ ਕਹਿਣ ਲੱਗਾ ਕਿ ਡੀਐਸਪੀ ਜੀਰਾ ਕਹਿੰਦੇ ਕਿ ਅਸੀਂ ਤੁਹਾਡੇ ਉਮੀਦਵਾਰਾਂ ਦੇ ਜਿਹੜੇ ਕਾਗਜ਼ ਹੈ ਉਹ ਭਰਾਉਣ ਦੀ ਸਾਡੀ ਜ਼ਿੰਮੇਵਾਰੀ ਹੈ, ਅਸੀਂ ਆਪਣੀਆਂ ਬੱਸਾਂ 'ਚ ਲੈ ਕੇ ਜਾਵਾਂਗੇ। ਔਰ 1 ਵਜੇ ਤੱਕ ਮੈਨੂੰ ਸਿਰਫ ਐਵੇਂ ਲਾਰੇ ਲਾਈ ਗਏ ਕਿ ਬੱਸਾਂ ਆ ਰਹੀਆਂ ਨੇ, ਸਕੂਲ ਖਾਲੀ ਕਰਾ ਰਹੇ ਆ, ਉਹਨਾਂ ਨੂੰ ਜਿਹੜਾ ਅਸੀਂ ਉੱਥੋਂ ਸਾਈਡ ਲਾਈਨ ਕਰ ਰਹੇ ਹਾਂ। ਪਰ ਉਸ ਤੋਂ ਬਾਅਦ ਦੇ ਵਿੱਚ ਜਦੋਂ ਅਸੀਂ ਕਰੀਬ 1:30 ਵਜੇ ਆਪਣੇ ਘਰੋਂ ਚੱਲੇ ਹਾਂ ਤਾਂ ਪੁਲਿਸ ਹੀ ਸਾਨੂੰ ਨਾਲ ਲੈ ਕੇ ਗਈ ਹੈ। ਔਰ ਅੱਗੇ ਡੀਐਸਪੀ ਜੀਰਾ ਦੇ ਜਿਹੜੇ ਐਸਪੀ ਸੀ, ਉਹਨਾਂ ਨੇ ਕਿਹਾ ਜੀ ਉਮੀਦਵਾਰ ਸਾਨੂੰ ਦੇ ਦਿਓ, ਅਸੀਂ ਇਹਨਾਂ ਦੀ ਨੋਮੀਨੇਸ਼ਨ ਕਰਾਵਾਂਗੇ। ਜਦੋਂ ਐਸਪੀ ਗੱਡੀ 'ਚ ਬਹਿ ਗਿਆ ਤਾਂ ਮੈਂ ਉਹਦੀ ਗੱਡੀ ਰੋਕੀ। ਮੈਂ ਕਿਹਾ ਐਸਪੀ ਸਾਹਿਬ ਕਿ ਤੁਸੀਂ ਆਪ ਤਾਂ ਗੱਡੀ 'ਚ ਬਹਿ ਗਏ, ਮੇਰੇ ਬੰਦੇ ਤੁਰ ਕੇ ਜਾ ਰਹੇ, ਮੈਂ ਬੰਦੇ ਨਹੀਂ ਭਰਾਉਣੇ, ਜਾਂ ਇਹਨਾਂ ਦੇ ਨਾਲ ਜਾਓ। ਉਹਨਾਂ ਕੋਲ ਅਸਲਾ, ਉਹਨਾਂ ਕੋਲ ਇੱਟਾਂ ਰੋੜੇ ਆ, ਕਿਰਪਾਨਾਂ ਨੇ, ਉਹਨਾਂ ਕੋਲ ਜਿਹੜਾ ਨਜਾਇਜ਼ ਅਸਲਾ ਚੱਕੀ ਫਿਰਦੇ ਨੇ, ਉਹ ਨੁਕਸਾਨ ਕਰਨਗੇ। ਤਾਂ ਡੀਐਸਪੀ ਜੀਰਾ ਕਹਿੰਦਾ ਜੀ ਮੈਂ ਅੱਗੇ ਜਾ ਕੇ ਲਾਈਨ ਕਲੀਅਰ ਕਰਦਾ। ਉਹ ਗਿਆ, ਉਹਨੇ ਜਾ ਕੇ ਜਦੋਂ ਐਸਐਚਓ ਨੂੰ ਫੋਨ ਕੀਤਾ ਕਿ ਇਹਨਾਂ ਨੂੰ ਲਾਇਓ, ਅਸੀਂ ਅਜੇ ਜਾ ਰਹੇ ਸੀ, ਕਾਗਜ਼ ਭਰਨ ਨੂੰ ਵੱਧ ਰਹੇ ਸੀ, ਤਾਂ ਉਹਦੇ ਕੀ ਸ਼ੰਕਰ ਕਟਾਰੀਏ ਨੇ ਫਾਇਰ ਕੀਤਾ ਪਹਿਲਾਂ, ਕਹਿੰਦਾ ਫੜ ਲਓ ਇਹਨਾਂ ਵੱਡਿਆਂ ਨੂੰ, ਕਾਗਜ਼ ਭਰਨ ਆਇਆਂ ਨੂੰ ਵੀ ਕਾਬੂ ਕਰੀਏ। ਔਰ ਸਾਡੇ ਤੇ ਜਿਹੜੀ ਅੱਗੇ ਫਾਇਰ ਖੋਲ੍ਹ ਦਿੱਤਾ, ਇੱਟਾਂ ਰੋੜੇ ਚਲਾਉਣੇ ਸ਼ੁਰੂ ਕਰ ਦਿੱਤੇ। ਔਰ ਜਿਹੜਾ ਯੂਥ ਸੀਗਾ 500-600 ਜਿਹੜਾ ਗੁੰਡਾ ਉਹਨਾਂ ਦਾ ਸੀ ਆਮ ਆਦਮੀ ਪਾਰਟੀ ਦਾ, ਉਹਨਾਂ ਨੇ ਸਾਡੇ ਤੇ ਹਮਲਾ ਕੀਤਾ।
ਸਰ, ਇੱਕ ਤੁਹਾਡੇ ਤਰਫੋਂ ਇੱਕ ਡੀਜੀਪੀ ਨੂੰ ਵੀ ਮੈਸੇਜ ਕੀਤਾ ਗਿਆ ਸਰ, ਉਹਦੇ ਉੱਤੇ ਕੀ ਪੁਲਿਸ ਨੇ ਕੁਛ?
ਉਹਦੇ 'ਚ ਇੱਕ ਰਾਤ ਨੂੰ ਇਹਨਾਂ ਨੇ ਇੱਕ ਮੈਸੇਜ ਪਾਇਆ ਸੀ ਸ਼ੰਕਰ ਕਟਾਰੀਏ ਨੇ, ਜੋ MLA ਦਾ ਮੁੰਡਾ, ਕਿ ਤਕੜੇ ਹੋ ਜਾਓ, ਅੱਜ ਭਾਚੀਆਂ ਮੋੜਨੀਆਂ ਨੇ। ਠੀਕ ਹੈ, ਮੈਂ 6:30 ਵਜੇ ਡੀਜੀਪੀ ਸਾਹਿਬ ਦੇ ਧਿਆਨ 'ਚ ਲਿਆਂਦਾ। ਉਸ ਤੋਂ ਬਾਅਦ 12 ਵਜੇ ਫਿਰ ਮੈਂ ਗੱਲ ਕੀਤੀ। ਉਸ ਤੋਂ ਬਾਅਦ ਅਰਪਿਤ ਸ਼ੁਕਲਾ ਜਿਹੜੇ ਡੀਜੀਪੀ ਨੇ, ਉਹਨਾਂ ਨਾਲ ਵੀ ਗੱਲ ਕਰਕੇ ਮੈਂ ਵਾਰ-ਵਾਰ ਪੁਲਿਸ ਦੇ ਧਿਆਨ 'ਚ ਲਿਆਉਂਦਾ ਰਿਹਾ। ਔਰ 30 ਤਰੀਕ ਨੂੰ ਮੈਂ ਸ਼ੇਰ ਸਿੰਘ ਘੁਬਾਇਆ, ਪਰਮਿੰਦਰ ਪਿੰਕੀ ਜੀ, ਆਸ਼ੂ ਬਾਂਗੜ ਜੀ ਔਰ ਗੁਰੂ ਸਾਹਿਬ ਦੀ ਟੀਮ ਤੇ ਸਾਰੇ ਬਲਾਕ ਪ੍ਰਧਾਨ, ਅਸੀਂ ਐਸਐਸਪੀ ਤੇ ਡੀਸੀ ਮੈਡਮ ਨੂੰ ਮਿਲ ਕੇ ਉਹਨਾਂ ਦੇ ਧਿਆਨ 'ਚ ਵੀ ਲੈ ਕੇ ਆਏ।
ਸਰ, ਕੀ ਲੱਗਦਾ ਕਿ ਕੀ ਇਹ ਸਰਕਾਰ ਦਾ ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਹੈ ਬਿਲਕੁਲ ਖਰਾਬ ਹੋ ਚੁੱਕੀ ਹੈ ਕਿ ਕਿਤੇ?
ਗੱਲ ਇਹ ਆ ਕਿ ਸਾਰੇ ਪੰਜਾਬ ਦੇ ਹਾਲਾਤ ਮਾੜੇ ਨੇ ਔਰ ਇੱਥੇ ਜਿਹੜਾ ਹੈ, ਇੱਥੇ ਤਾਂ ਸਰਪੰਚੀਆਂ 25-25 ਲੱਖ ਨੂੰ ਵਿਕੀਆਂ ਨੇ ਔਰ ਸਰਪੰਚੀਆਂ ਦੇ ਪੈਸੇ ਲੈ ਕੇ MLA ਦਾ ਪੀਏ ਜਿਹੜਾ ਉਹ ਟੋਕਨ ਦਿੰਦਾ ਸੀ, ਫਿਰ ਬੀਡੀਓ ਜਿਹੜਾ ਸੀਗਾ ਕਿ ਉਹ ਚੁੱਲ੍ਹਾ ਟੈਕਸ ਦੀ ਰਸੀਦ ਕੱਟਦਾ ਸੀਗਾ, ਫਿਰ ਐਨਓਸੀ ਦਿੰਦਾ ਸੀ। ਔਰ ਜਿਹੜਾ 50,000 ਰੁਪਈਆ ਉਹਦੇ ਪੀਏ ਨੂੰ ਦਿੰਦਾ ਸੀ ਇਕੱਲਾ ਚੁੱਲ੍ਹਾ ਟੈਕਸ ਤੇ ਇਹਦੇ ਲਈ ਮੇਜਰ ਪੀਏ ਨੂੰ, ਉਹਨੂੰ ਇਕੱਲੀ ਪਰਚੀ ਮਿਲਦੀ ਸੀ, ਟੋਕਨ ਮਿਲਦਾ ਸੀ, ਉਹਨੂੰ ਬੀਡੀਓ ਜਿਹੜਾ ਅਟੈਂਡ ਕਰਦਾ।
ਸਰ, ਇਹ ਅੱਜ ਰਾਜਾ ਸਾਹਿਬ ਨੇ ਵੀ ਆਉਣਾ ਸੀਗਾ ਸਰ, ਕਿੰਨੀ ਕੁ ਦੇਰ ਤੱਕ ਇੱਥੇ ਅੱਜ ਪਹੁੰਚ ਰਹੇ ਨੇ?
ਰਾਜਾ ਜੀ ਅੱਜ ਆ ਰਹੇ ਸੀਗੇ, ਪਰ ਅਸੀਂ ਉਹਨਾਂ ਨੂੰ ਕਿਹਾ ਕਿ ਨੋਮੀਨੇਸ਼ਨ ਵਾਲੇ ਦਿਨ ਜਿਹੜਾ ਹੈ, 4 ਤਰੀਕ ਨੂੰ ਤੁਸੀਂ ਪਹੁੰਚੋ ਔਰ ਉਹ 4 ਤਰੀਕ ਨੂੰ ਜਿਹੜਾ ਕਿ ਰਾਜਾ ਜੀ ਪਹੁੰਚੇ।
ਸਰ, ਇਸ ਚੀਜ਼ ਨੂੰ ਕੀ ਦੇਖਦੇ ਹੋ, ਜਦੋਂ ਉਹਨਾਂ ਨੇ ਕਿਹਾ ਕਿ ਦੋਨੋਂ ਧਿਰਾਂ ਦੇ ਉੱਪਰ ਪਰਚਾ ਦਰਜ ਕੀਤਾ ਜਾਏਗਾ, ਇਸ ਚੀਜ਼ ਨੂੰ ਕੀ ਚੀਜ਼ ਕਿੱਦਾਂ ਦੇਖਦੇ ਹੋ?
ਗੱਲ ਇਹ ਹੈ ਕਿ ਪੁਲਿਸ, ਤੁਹਾਨੂੰ ਪਤਾ ਹੈ ਕਿ ਪਹਿਲਾਂ ਵੀ ਮੇਰੇ ਤੇ ਝੂਠਾ ਪਰਚਾ ਦਰਜ ਕੀਤਾ। ਮੈਂ ਧੰਨਵਾਦੀ ਦੌਰੇ ਤੇ ਸੀ, ਉਦੋਂ ਵੀ ਮੇਰੇ ਤੇ 307 ਦਾ ਪਰਚਾ ਦਰਜ ਕੀਤਾ। ਮੇਰੀਆਂ ਵੀਡੀਓ ਨੇ ਅਸੀਂ ਜਿਹੜਾ ਕਿ ਲਾਈਵ ਦੇ ਵਿੱਚ ਚੱਲ ਰਿਹਾ ਲਾਈਵ ਮੇਰੇ ਫੋਨ ਤੋਂ। ਸਾਡੇ ਹੱਥ 'ਚ ਤਾਂ ਕੱਲੀਆਂ ਫਾਈਲਾਂ ਹੀ ਨੇ। ਸਾਡੇ ਤੇ ਜਿਹੜਾ ਉਹਨਾਂ ਨੇ ਹਮਲਾ ਕੀਤਾ ਔਰ ਜੇ ਪੁਲਿਸ ਗੋਲੀ ਵੀ ਚਲਾ ਰਹੀ ਹੈ ਤੇ ਉਹ ਸਾਡੇ ਵੱਲ ਚਲਾ ਰਹੀ ਹੈ, ਕਿਉਂਕਿ ਉਹ ਸੱਤਾਧਰ ਪਾਰਟੀ ਦੀ ਜਿਹੜੀ ਆ ਉਹ ਮਦਦ ਕਰ ਰਹੀ ਹੈ। ਔਰ ਜੋ ਕੁਝ ਕਰਾਇਆ ਡੀਐਸਪੀ ਜੀਰਾ ਨੇ ਕਰਾਇਆ, ਸ਼ੰਕਰ ਕਟਾਰੀਏ ਨੇ ਕਰਾਇਆ। ਇਹਨਾਂ ਤੇ ਜਿਹੜੀ ਆ ਕਾਰਵਾਈ ਦੀ ਮੰਗ ਕਰਦੇ ਆ। ਔਰ ਇਹਦੇ ਨਾਲ ਨਾਲ ਮੈਂ ਇਹ ਵੀ ਮੰਗ ਕਰਦਾ ਕਿ ਸਾਡੇ ਜਿਹੜੇ ਆ ਕਿ 4 ਤਰੀਕ ਨੂੰ ਕਾਗਜ਼ ਭਰਾਏ ਜਾਣ ਔਰ ਜੇ ਕੋਈ ਘਟਨਾ ਵਾਪਰਦੀ ਹੈ ਤੇ ਉਹਦਾ ਜ਼ਿੰਮੇਵਾਰ ਜਿਹੜਾ ਕਿ ਉਹ ਐਸਐਸਪੀ ਫਿਰੋਜ਼ਪੁਰ ਤੇ ਡੀਜੀਪੀ ਪੰਜਾਬ ਹੋ।
ਸਰ, ਕਿੰਨੇ ਕੇ ਇੰਜਰ ਹੋਏ ਨੇ ਵਰਕਰ ਦਾ?
ਕਰੀਬ 8 ਦੇ ਕਰੀਬ ਸੀ, ਜਿਨ੍ਹਾਂ ਚੋਂ ਦੋ ਫਰੀਦਕੋਟ ਰੈਫਰ ਕਰ ਦਿੱਤੇ ਆ ਔਰ ਜਿਹੜੇ ਆ ਕਿ ਦੋ ਤਿੰਨ ਜਣੇ ਇੱਥੇ ਆ ਤੇ ਇੱਕ ਦੋ ਜਣੇ ਜਿਹੜੇ ਛੁੱਟੀ ਲੈ ਕੇ ਘਰ ਚਲੇ ਗਏ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।